ਵੀਰ ਜੀ, ਆਪਣਾ ਘੁਲਾਲ ਵਾਲਾ ਟੂਲ ਟੈਕਸ ਆ, ਉੱਥੇ ਆ ਘਟਨਾ ਹੋਈ ਆ। ਜਿੰਨੇ ਵੀ ਬੰਦੇ ਸੀਗੇ, ਸਾਰੇ ਵਿਚਾਰੇ ਜ਼ਖਮੀ ਹੋ ਗਏ। ਸਵੇਰੇ ਧੁੰਦ 'ਚ ਕਿਸੇ ਨੂੰ ਕੁਝ ਦਿਖਿਆ ਨਹੀਂ, ਸਿੱਧੀ ਗੱਡੀ ਲਿਆ ਕੇ ਮਾਰੀ ਇੱਥੇ। ਆਹ ਦੇਖੋ ਜੀ। ਹਾਂ, ਉੱਥੇ ਬਾਕੀ ਹੈ, ਉੱਥੇ ਬਾਕੀ ਉਹਨੂੰ ਹਾਂ।
ਮੇਰਾ ਨਾਮ ਬਲਜੀਤ ਹੈ ਜੀ।
ਬਲਜੀਤ ਜੀ, ਜਿਹੜੀ ਬੱਸ ਆ, ਇਹ ਕਿੱਥੋਂ ਤੋਂ ਕਿੱਥੇ ਜਾ ਰਹੀ ਸੀ?
ਹਾਂਜੀ, ਇਹ ਮੰਨ ਲਓ ਵੀ ਚਾਲਾਂ ਤੋਂ ਮੰਨ ਲਓ ਕਿ ਫੈਕਟਰੀ ਨੂੰ ਜਾ ਰਹੀ ਸੀਗੀ ਜੀ।
ਅਹ ਕਿਹੜੀ ਫੈਕਟਰੀ ਸੀ?
ਠੀਕ ਹੈ, ਇਹ ਜੀ ਆਪਣੀ ਮਿੱਤਲ ਫੈਕਟਰੀ ਕੋਲ ਜੀ ਆ ਰਹੀ ਸੀ।
ਕਿੰਨੇ ਕੁ ਸੀਗੇ ਲੇਬਰ ਵਾਲੇ?
ਲੇਬਰ 'ਚ ਵੀਹ ਤੋਂ ਪੱਚੀ ਜਾਣੇ ਸੀਗੇ ਇਹਦੇ ਵਿੱਚ ਜੀ।
ਅਹ ਕਿਵੇਂ ਹੈ ਹੁਣ ਬੱ-
ਹਾਂਜੀ, ਲੇਬਰ ਵਾਲੇ ਸਾਰੇ 'ਚ ਠੀਕ ਨੇ ਜੀ।
ਤੇ ਕੀ ਕਾਰਨ ਕੀ ਐਕਸੀਡੈਂਟ ਦਾ ਹੋਇਆ?
ਕਾਰਨ ਕਿਸੇ ਧੁੰਦ ਕਾਰਨ ਕਰਕੇ ਡਰਾਈਵਰ ਨੂੰ ਮੰਨ ਲਓ ਕਿ ਅੱਗੇ ਨਹੀਂ ਦਿਖਿਆ ਜੀ, ਅਤੇ ਇਸ ਕਰਕੇ ਮੰਨ ਲਓ ਕਿ ਗੱਡੀ ਜੋ ਸਲਿੱਪ ਹੋ ਗਈ।
ਅਹ ਗੱਡੀ ਵੱਜੀ ਕੀ ਤਾਂ ਡਿਵਾਈਡਰ ਤੇ ਵੱਜੀ?
ਹਾਂਜੀ, ਡਿਵਾਈਡਰ 'ਚ ਵੱਜੀ ਗੱਡੀ।
ਤੇ ਸਵਾਰੀਆਂ ਠੀਕ ਨੇ?
ਹਾਂਜੀ, ਸਾਰੀਆਂ ਠੀਕ ਨੇ ਜੀ।
जोगिंदर कुमार।
ਅਹ ਮਹਿੰਦਰ ਜੀ, कहाँ पे काम करते हो?
मित्तल में।
अच्छा, अब जा रहे थे, आ रहे थे?
जा रहे थे ड्यूटी से छूट कर।
जो एक्सीडेंट हुआ, कहाँ पे हुआ?
ये samrala toll टोल टैक्स के पास,
कितने बजे की घटना है? घटना कितने बजे की है?
टोल टैक्स के पास हुआ है।
कैसे हुआ?
गाड़ी तेजी में चला रहा था, मोड़ मोड़ था, वहीं मोड़ने में पलट दिया।
तो पहले भी इसी गाड़ी में जाते हो?
हाँ, पहले नया गाड़ी लगा था।
और जब टाइम कितने बजे की घटना हुई?
हम लोग सवा सात बजे के लपेट हम लोग फैक्ट्री से निकले थे।
कितने बंदे थे?
बंदे तो बहुत काफ़ी थे, करीब
करीबन तीस चालीस आदमी।
कारण क्या हुआ दुर्घटना का?
चालीस आदमी। हाँ जी,
कारण क्या हुआ?
तो कारण साहब हम लोग को क्या पता, हम लोग तो ड्यूटी से छूटे और बस में बैठ के जा रहे थे। अब कारण क्या था वो तो मैं नहीं जानता हूँ।
ਡਾਕਟਰ ਮਨਪ੍ਰੀਤ ਕੌਰ।
ਡਾਕਟਰ, ਜਿਹੜਾ ਇਹ ਹੁਣ ਪੇਸ਼ੈਂਟ ਆਇਆ, ਕਿੰਨੇ ਕੁ ਪੇਸ਼ੈਂਟ ਆਏ ਤੇ ਕੀ ਹੋਇਆ?
ਇਹ ਬੱਸ ਦਾ ਐਕਸੀਡੈਂਟ ਹੋਇਆ ਟੋਲ ਪਲਾਜ਼ਾ ਨਾਲ ਤੇ ਅਰਾਊਂਡ ਅਠਾਰਾਂ ਉੱਨੀ ਪੇਸ਼ੈਂਟਸ ਆਏ ਨੇ ਸਾਡੇ ਕੋਲ। ਉਹਨਾਂ ਵਿੱਚੋਂ ਇੱਕ ਹੈਡ ਇੰਜਰੀ ਲੱਗ ਰਿਹਾ, ਬਾਕੀ ਸਾਰੇ ਮਾਈਨਰ ਨੇ।
ਕਿਸ ਤਰ੍ਹਾਂ ਤੇ ਬਾਕੀਆਂ ਦੇ ਕਿੰਨੀਆਂ ਕੁ ਸੱਟਾਂ ਨੇ?
ਬਾਕੀ ਮਾੜੀ ਮੋਟੇ ਰਗੜਾਂ ਹੀ ਨੇ, ਬਾਕੀ ਸਾਰੇ ਠੀਕ ਨੇ। ਇੱਕ ਦੇ ਹੀ ਜ਼ਿਆਦਾ ਲੱਗ ਰਹੀ ਸੀ, ਪਰ ਫਿਰ ਵੀ ਉਹ ਕੌਨਸ਼ੀਅਸ ਸੀਗਾ ਫਿ- ਫਿਲਹਾਲ।
ਮੈਂ ਮੇਲ ਮੈਂ ਮੇਲ ਫੀਮੇਲ ਦਾ ਪਤਾ ਜੀ ਵੈਨ ਦੇ ਵਿੱਚ?
ਐਜ਼ ਸੱਚ ਕਾਊਂਟ ਨਹੀਂ ਕੀਤਾ। ਫੀਮੇਲਸ ਵੀ ਸੀਗੀਆਂ ਵਿੱਚ, ਤਿੰਨ ਚਾਰ ਫੀਮੇਲਸ ਵੀ ਹੋਣਗੀਆਂ ਵਿੱਚ।
ਫੀਮੇਲ, ਠੀਕ ਹੈ। ਤੇ ਮੈਨੂੰ ਕਾਰਨ ਕੀ ਪਤਾ ਲੱਗਿਆ ਜੀ, ਕਿਉਂ ਹੋਇਆ?
ਫਾਸਟ ਡਰਾਈਵਿੰਗ ਕਹਿ ਰਹੇ ਕਿ ਡਰਾਈਵਰ ਦੀ ਫਾਸਟ ਡਰਾਈਵਿੰਗ ਸੀਗੀ, ਮੇਬੀ ਫੌਗ ਦਾ ਵੀ ਹੋ ਸਕਦਾ ਹੈ।
ਅਠਾਰਾਂ ਸਾਲ ਤੋਂ ਘੱਟ ਵੀ ਹੈ ਕੋਈ ਵਿੱਚ?
ਨਹੀਂ, ਅਠਾਰਾਂ ਤੋਂ ਘੱਟ ਕੋਈ ਨਹੀਂ ਹੈ।
ਜਿਹੜਾ ਅਸੀਂ ਜਿਹੜਾ ਸੀਰੀਅਸ ਉਹਨੂੰ ਰੈਫਰ ਕਰ ਰਹੇ ਹੋ?
ਵੀਹ ਦੇ ਆਸ-ਪਾਸ ਨੇ ਸਾਰੇ। ਹਾਂਜੀ, ਰੈਫਰ ਕਰ ਰਹੇ ਹਾਂ ਅਹ, ਆਪਣੇ ਬੱਤੀ ਸੈਕਟਰ ਹਸਪੀਟਲ ਚੰਡੀਗੜ੍ਹ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।